ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਅੱਜ ਆਪਾਂ teaching method, Punjabi teaching method ਨਾਲ ਸੰਬੰਧਿਤ ਜਿਹੜੇ ਕੁਐਸਚਨ ਆਗੇ ਐਮਸੀਕਿਊ, ਉਹ ਕਰਾਂਗੇ। ਜਾਣੀ ਕਿ ਤੁਹਾਨੂੰ ਜਿਹੜੀ ਹੈਗੀ ਪੈਡਾਗੋਜੀ ਕਰਵਾਈ ਜਾਊਗੀ, ਐਮਸੀਕਿਊ ਉਹਦੇ ਪੈਡਾਗੋਜੀ ਦੇ ਕਰਵਾਏ ਜਾਣਗੇ। ਜਿਹੜੀ ਤੁਹਾਨੂੰ ਪੀਐਸ ਟੈਟ, ਸੀ ਟੈਟ ਜਾਂ ਜਿਹੜੀ ਡੀ ਟ੍ਰਿਪਲ ਐਸ ਬੀ ਲਈ ਦਸ ਨੰਬਰਾਂ ਦੀ ਤੁਹਾਡੇ ਲਈ ਤੁਹਾਨੂੰ ਆਉਣੀ ਹੈਗੀ, ਉਹ ਉਹਦੇ ਲਈ ਤੁਹਾਨੂੰ ਬਹੁਤ ਜ਼ਿਆਦਾ ਇਹ ਕਲਾਸ ਹੈਗੀ ਜਿਹੜੀ ਇਹ ਹੈਲਪ ਕਰੇਗੀ, ਤੁਹਾਡੇ ਗਿਆਨ ਦੇ ਵਿੱਚ ਵਾਧਾ ਕਰੇਗੀ। ਤੇ ਇਹ ਜਿਹੜੇ ਕੁਐਸਚਨ ਨੇ ਧਿਆਨ ਨਾਲ ਪੜ੍ਹਨੇ ਹੈਗੇ ਆਪਾਂ ਨੇ। ਚਲੋ ਹਾਂਜੀ, ਆਪਾਂ ਸਭ ਤੋਂ ਪਹਿਲਾਂ ਜਿਹੜਾ ਕੁਐਸਚਨ ਹੈਗਾ ਉਹ ਅਸੀਂ ਕਰਦੇ ਹੈਗੇ ਅੱਜ। ਵਿਆਕਰਨ ਦੇ ਗਿਆਨ ਨਾਲ ਭਾਸ਼ਾ ਦਾ ਸੰਪੂਰਨ ਗਿਆਨ ਪ੍ਰਾਪਤ ਹੋ ਸਕਦਾ ਹੈ। ਹਾਂਜੀ, ਕੀ ਆਪਸ਼ਨ ਹੈ ਇਹਦਾ? ਕੀ ਹੈ? ਬਿਲਕੁਲ ਸਹੀ, ਬਿਲਕੁਲ ਗਲਤ, ਸੰਭਵ ਹੈ ਜਾਂ ਸੰਪੂਰਨ ਨਹੀਂ। ਕੀ ਹੈਗਾ ਆਊਗਾ ਇਹਦਾ? ਸੰਪੂਰਨ ਨਹੀਂ। ਵਿਆਕਰਨ ਦੇ ਗਿਆਨ ਨਾਲ ਭਾਸ਼ਾ ਦਾ ਸੰਪੂਰਨ ਗਿਆਨ ਹੁੰਦਾ, ਕਹਿੰਦੇ ਇਹ ਪੂਰੀ ਤਰ੍ਹਾਂ ਕੀ ਹੈਗਾ, ਗੱਲ ਸੰਪੂਰਨ ਨਹੀਂ ਹੈਗੀ। ਤਾਂ ਸੱਸਾ ਬਿਲਕੁਲ ਸਹੀ ਹੈਗਾ। ਤੇ ਵਿਆਕਰਨ ਦੀ ਸਿੱਖਿਆ ਬਹੁਤ ਜ਼ਰੂਰੀ ਹੁੰਦੀ ਹੈ ਜੇਕਰ ਕੀ ਹੋਵੇ, ਮਾਤ ਭਾਸ਼ਾ ਸਿੱਖਣੀ ਹੋਵੇ, ਵਿਦੇਸ਼ੀ ਭਾਸ਼ਾ ਸਿੱਖਣੀ ਹੋਵੇ, ਰਾਸ਼ਟਰੀ ਭਾਸ਼ਾ ਸਿੱਖਣੀ ਹੋਵੇ ਜਾਂ ਇਹਨਾਂ ਚੋਂ ਕੋਈ ਵੀ ਭਾਸ਼ਾ ਸਿੱਖਣੀ ਹੋਵੇ। ਤਾਂ ਕੀ ਆ ਜਾਊਗਾ ਆਨਸਰ? ਇਹਨਾਂ ਚੋਂ ਕੋਈ ਵੀ ਭਾਸ਼ਾ ਸਿੱਖਣੀ ਹੋਵੇ ਤਾਂ ਵਿਆਕਰਨ ਦੀ ਕੀ ਹੈਗੀ ਸਿੱਖਿਆ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈਗੀ। ਤਾਂ ਸੱਸਾ ਸਹੀ ਹੈਗਾ। ਅੱਗੇ ਹੈ ਸਾਡਾ, ਵਿਦਿਆਰਥੀ ਨੂੰ ਵਿਆਕਰਨ ਦਾ ਗਿਆਨ ਦਿੱਤਾ ਜਾਂਦਾ ਹੈ ਤਾਂ ਕਿ ਉਹ ਭਾਸ਼ਾ ਦਾ ਕੀ ਕਰ ਸਕੇ, ਭਾਸ਼ਾ ਦੀ ਸਹੀ, ਮਤਲਬ ਕਿ ਭਾਸ਼ਾ ਦੀ ਕੀ ਕਰ ਸਕੇ, ਸ਼ੁੱਧ ਵਰਤੋਂ ਸਿੱਖ ਸਕੇ, ਸੋਹਣੀ ਵਰਤੋਂ ਕਰ ਸਕੇ, ਸਵੈ ਪ੍ਰਗਟਾਵਾ ਕਰ ਸਕੇ ਜਾਂ ਇਹਨਾਂ ਵਿੱਚੋਂ ਕੋਈ ਨਹੀਂ ਹੈਗਾ। ਤਾਂ ਕੀ ਆਊਗਾ ਆਪਸ਼ਨ? ਊੜਾ ਆਊਗਾ, ਸ਼ੁੱਧ ਵਰਤੋਂ ਸਿੱਖ ਸਕੇ। ਵਿਦਿਆਰਥੀ ਨੂੰ ਤਾਂ ਕਰਕੇ ਜਿਹੜਾ ਵਿਆਕਰਨ ਦਾ ਜਿਹੜਾ ਗਿਆਨ ਕਰਵਾਇਆ ਜਾਂਦਾ ਤਾਂ ਜੋ ਵੀ ਉਹ ਸ਼ੁੱਧ ਹੈਗਾ ਜਿਹੜਾ ਲਿਖਣਾ ਤੇ ਪੜ੍ਹਨਾ ਉਹਨੂੰ ਆ ਜਾਵੇ। ਅਗਲਾ ਸਾਡਾ ਕੁਐਸਚਨ ਹੈ, ਜਿੱਥੇ ਬੋਲਣ, ਲਿਖਣ, ਸੁਣਨ ਅਤੇ ਪੜ੍ਹਨ ਦਾ ਅਭਿਆਸ ਹੋ ਜਾਵੇ ਉੱਥੇ ਭਾਸ਼ਾ ਕੀ ਹੋ ਜਾਂਦੀ ਆ? ਅਸ਼ੁੱਧ ਹੋ ਜਾਂਦੀ ਆ, ਸਪਸ਼ਟ ਹੋ ਜਾਂਦੀ ਆ, ਸੌਖੀ ਹੋ ਜਾਂਦੀ ਹੈ ਜਾਂ ਸ਼ੁੱਧ ਹੋ ਜਾਂਦੀ ਹੈ? ਤਾਂ ਕੀ ਹੋ ਜਾਂਦੀ ਆ? ਜਿੱਥੇ ਬੋਲਣਾ, ਲਿਖਣਾ, ਸੁਣਨਾ, ਪੜ੍ਹਨਾ ਸਾਰਾ ਕੁਝ ਆ ਜਾਵੇ ਤਾਂ ਉੱਥੇ ਭਾਸ਼ਾ ਕੀ ਹੋ ਜਾਂਦੀ ਹੈ? ਸ਼ੁੱਧ ਹੋ ਜਾਂਦੀ ਹੈਗੀ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ, ਬੱਚੇ ਦੀ ਸਵੈ ਪ੍ਰਗਟਾਅ ਦੀ ਸ਼ਕਤੀ ਉੱਤੇ ਵਿਆਕਰਨ ਦਾ ਪ੍ਰਭਾਵ ਕੀ ਹੁੰਦਾ ਗਾ? ਪੈਂਦਾ ਗਾ, ਨਹੀਂ ਪੈਂਦਾ, ਥੋੜ੍ਹਾ ਪੈਂਦਾ ਜਾਂ ਬਹੁਤ ਜ਼ਿਆਦਾ ਪੈਂਦਾ? ਤਾਂ ਕੀ ਹੈ? ਨਹੀਂ ਪੈਂਦਾ। ਬੱਚੇ ਦੀ ਸਵੈ ਪ੍ਰਗਟਾਵਾ ਦੀ ਜਿਹੜੀ ਸ਼ਕਤੀ ਉੱਤੇ ਉਹਦਾ ਵਿਆਕਰਨ ਦਾ ਕੋਈ ਵੀ ਪ੍ਰਭਾਵ ਆ ਜਿਹੜਾ ਨਹੀਂ ਪੈਂਦਾ। ਵਿਆਕਰਨ ਦੇ ਨਿਯਮਾਂ ਦਾ ਗਿਆਨ ਇੰਨਾ ਜ਼ਰੂਰੀ ਨਹੀਂ ਜਿੰਨਾ ਉਹਨਾਂ ਨਿਯਮਾਂ ਦਾ ਅਭਿਆਸ ਤੇ ਪ੍ਰਯੋਗ ਵਿੱਚ ਲਿਆਉਣਾ ਜ਼ਰੂਰੀ ਹੈ, ਕਿਉਂਕਿ ਨਿਯਮ ਭਾਸ਼ਾ ਦੀ ਬੋਲਚਾਲ ਵਿੱਚ ਰੁਕਾਵਟ ਪਾਉਂਦੇ ਹਨ। ਆੜਾ ਨਿਯਮ ਵਿਅਕਤੀ ਦੇ ਸਵੈ ਪ੍ਰਗਟਾਵੇ ਵਿੱਚ ਰੁਕਾਵਟ ਪਾਉਂਦੇ ਹਨ। ਈੜੀ ਨਿਯਮਾਂ ਨੂੰ ਜਾਣਨ ਵਾਲੇ ਵੀ ਅਭਿਆਸ ਦੀ ਕਮੀ ਕਾਰਨ ਭਾਸ਼ਾ ਨੂੰ ਸ਼ੁੱਧ ਬੋਲਣ ਤੇ ਸ਼ੁੱਧ ਬੋਲਣ ਤੇ ਲਿਖਦੇ ਹਨ। ਉਪਰੋਕਤ ਕੋਈ ਨਹੀਂ। ਤਾਂ ਕੀ ਆ ਜਾਊਗਾ ਇਹਦਾ? ਈਡੀ ਆਪਸ਼ਨ ਸਹੀ ਹੈਗੀ। ਨਿਯਮਾਂ ਨੂੰ ਜਾਣਨ ਵਾਲੇ ਵੀ ਅਭਿਆਸ ਦੀ ਕਮੀ ਕਾਰਨ ਭਾਸ਼ਾ ਨੂੰ ਅਸ਼ੁੱਧ ਬੋਲਦੇ ਤੇ ਲਿਖਦੇ ਹਨ, ਕਿਉਂਕਿ ਜੋ ਵੀ ਅਸੀਂ ਕੰਮ ਕਰਦੇ ਹਾਂ, ਸਾਡਾ ਅਭਿਆਸ ਨਾਲ ਹੀ ਉਹ ਪਰਫੈਕਟ ਹੁੰਦਾ ਗਾ। ਤੁਸੀਂ ਕਿਸੇ ਵੀ ਕੰਮ ਨੂੰ ਲਾ ਲਓ, ਜਿੰਨਾ ਉਹਦੇ ਵਿੱਚ ਅਸੀਂ ਪ੍ਰੈਕਟਿਸ ਕਰੀ ਜਾਵਾਂਗੇ ਤਾਂ ਜਿਹੜਾ ਸਾਡਾ ਉਹ ਜਿਹੜਾ ਚੀਜ਼ ਹੈਗੀ, ਉਹ ਨਿਖਰ ਕੇ ਸਾਡੇ ਸਾਹਮਣੇ ਆਈ ਜਾਊਗੀ। ਇੱਦਾਂ ਹੀ ਜੇ ਅਸੀਂ ਵਿਆਕਰਨ ਦੇ ਵਿੱਚ ਅਭਿਆਸ ਕਰੀ ਜਾਂਦੇ ਹਾਂ ਤਾਂ ਉਹਦੇ ਨਾਲ ਕੀ ਹੈਗਾ, ਸਾਡਾ ਸ਼ੁੱਧ ਹੈਗਾ ਜਿਹੜਾ ਉਚਾਰਨ, ਬੋਲਣ, ਲਿਖਣ, ਜਿਹੜਾ ਪੜ੍ਹਨ, ਸਾਰਾ ਕੁਛ ਉਹ ਕੀ ਹੋ ਜਾਊਗਾ? ਸ਼ੁੱਧ ਹੋ ਜਾਊਗਾ। ਜੇ ਸਾਡਾ ਅਭਿਆਸ ਨਹੀਂ ਹੈਗਾ ਉਸ ਚੀਜ਼ ਦੇ ਵਿੱਚ ਤਾਂ ਸਾਡਾ ਕੀ ਹੈਗਾ, ਉਹ ਭਾਸ਼ਾ ਗੀ ਜਿਹੜੀ ਅਸ਼ੁੱਧ ਅਸੀਂ ਬੋਲਦੇ ਹਾਂ ਤੇ ਲਿਖਦੇ ਆਂਗੇ। ਤਾਂ ਈਡੀ ਆਪਸ਼ਨ ਬਿਲਕੁਲ ਸਹੀ ਹੈਗੀ। ਭਾਸ਼ਾ ਦੇ ਬੋਲਣ ਤੇ ਲਿਖਣ ਲਈ ਕਿਸ ਦੀ ਲੋੜ ਪੈਂਦੀ ਹੈ? ਵਿਆਕਰਨ ਦੀ, ਭਾਸ਼ਾ ਦੀਆਂ ਵੰਨਗੀਆਂ ਦੀ, ਮਨੁੱਖ ਧੁਨੀਆਂ ਤੇ ਅੰਗਾਂ ਦੀ, ਉਪਰੋਕਤ ਕਿਸੇ ਦੀ ਨਹੀਂ। ਕੀ ਹੈਗਾ ਆਊਗਾ? ਊੜਾ, ਵਿਆਕਰਨ ਦੀ। ਭਾਸ਼ਾ ਦੇ ਬੋਲਣ ਤੇ ਲਿਖਣ ਲਈ ਕਿਸ ਦੀ ਲੋੜ ਹੁੰਦੀ ਹੈਗੀ? ਵਿਆਕਰਨ ਦੀ ਲੋੜ ਹੁੰਦੀ ਹੈਗੀ। ਹਾਂਜੀ, ਸਾਡਾ ਅੱਠਵਾਂ ਕੁਐਸਚਨ ਹੈ, ਹਰੇਕ ਭਾਸ਼ਾ ਦੇ ਕਿਹੜੇ ਮੁੱਖ ਅੰਗ ਹੁੰਦੇ ਹਨ? ਤਾਂ ਧੁਨੀਆਂ ਤੇ ਸ਼ਬਦ, ਸ਼ਬਦ ਤੇ ਵਾਕ, ਧੁਨੀਆਂ, ਸ਼ਬਦ, ਵਾਕ ਤੇ ਅਰਥ, ਵਾਕ ਤੇ ਧੁਨੀ। ਕੀ ਹੁੰਦਾ? ਧੁਨੀ, ਸ਼ਬਦ, ਵਾਕ ਤੇ ਅਰਥ। ਈਡੀ ਅੱਗੇ ਜਿਹੜਾ ਸਹੀ ਹੈਗਾ ਸਾਡਾ। ਅੱਗੇ ਸਾਡਾ ਕੁਐਸਚਨ ਹੈ ਨੌਵਾਂ, ਕਿਸੇ ਭਾਸ਼ਾ ਦੇ ਪੈਦਾ ਹੋਣ ਨਾਲ ਉਸ ਦੇ ਨਾਲ ਹੀ ਅਸਿੱਧੇ ਤੌਰ ਤੇ ਕਿਸ ਦਾ ਜਨਮ ਹੁੰਦਾ ਹੈ? ਹਾਂਜੀ, ਕਿਸ ਦਾ ਜਨਮ ਹੁੰਦਾ? ਨਿਯਮ ਵਿਧਾਨ ਦਾ ਜਿਹੜਾ ਕੀ ਹੁੰਦਾਗਾ? ਜਨਮ ਹੁੰਦਾਗਾ। ਹਰੇਕ ਭਾਸ਼ਾ ਦੀ ਵਿਆਕਰਨ ਹੁੰਦੀ ਆ ਵੱਖਰੀ ਤੇ ਨਿਵੇਕਲੀ। ਕੀ ਆਜੂ ਇਹਦਾ ਆਨਸਰ? ਵੱਖਰੀ ਤੇ ਨਿਵੇਕਲੀ, ਊੜਾ ਆਨਸਰ ਸਹੀ ਹੈਗਾ। ਵਿਆਕਰਨ ਭਾਸ਼ਾ ਦੇ ਕਿਹੜੇ ਅੰਗ ਦੀ ਵਿਆਖਿਆ ਨਹੀਂ ਕਰਦੀ? ਵਿਆਕਰਨ ਕਿਹੜੇ ਅੰਗ ਦੀ ਜਿਹੜੀ ਹੈਗੀ ਵਿਆਖਿਆ ਨਹੀਂ ਕਰਦੀ? ਧੁਨੀਆਂ ਦੀ, ਅਰਥ ਦੀ, ਵਾਕ ਦੀ ਜਾਂ ਅੱਖਰਾਂ ਦੀ? ਤਾਂ ਕੀ ਅਰਥ ਦੀ ਜਿਹੜੀ ਵਿਆਖਿਆ ਨਹੀਂ ਕਰਦੀ। ਸਿੱਖਿਆ ਦਾ ਸਰਵੋਤਮ ਸਾਧਨ ਕਿਹੜਾ ਹੈ? ਲਿਪੀ, ਭਾਸ਼ਾ, ਰੇਡੀਓ, ਟੈਲੀਵਿਜ਼ਨ। ਤਾਂ ਭਾਸ਼ਾ ਸਿੱਖਿਆ ਦਾ ਸਰਵੋਤਮ ਸਾਧਨ ਮੰਨਿਆ ਜਾਂਦਾ ਹੈ। ਰਾਸ਼ਟਰੀ ਭਾਸ਼ਾ ਦੇ ਰੂਪ ਵਿੱਚ ਭਾਸ਼ਾ ਦਾ ਸਭ ਤੋਂ ਵੱਡਾ ਕਾਰਜ ਕਿਹੜਾ ਹੈ? ਦੋਸ਼ ਤੇ ਵਿਕਾਸ ਕਰਨਾ, ਲੋਕਾਂ ਨੂੰ ਸਿੱਖਿਅਕ ਬਣਾਉਣਾ, ਰਾਸ਼ਟਰੀ ਏਕਤਾ ਪੈਦਾ ਕਰਨਾ, ਸਾਰੇ ਧਰਮਾਂ ਵਿੱਚ ਏਕਤਾ ਲਿਆਉਣੀ। ਤਾਂ ਕੀ ਆਜੂ? ਰਾਸ਼ਟਰੀ ਏਕਤਾ ਪੈਦਾ ਕਰਨਾ। ਭਾਸ਼ਾ ਦਾ ਸਮਾਜ ਪ੍ਰਤੀ ਸਭ ਤੋਂ ਵੱਡਾ ਕਾਰਜ ਕਿਹੜਾ ਹੈ? ਇਹ ਸਮਾਜ ਦਾ ਗਿਆਨ ਸੁਰੱਖਿਅਤ ਰੱਖਦੀ ਹੈ। ਆੜਾ ਆਪਸ਼ਨ ਸਹੀ ਹੈਗਾ। ਭਾਸ਼ਾ ਇੱਕ ਯੰਤਰ ਹੈ, ਇੱਕ ਸਾਧਨ ਹੈ, ਜਿਸ ਦੁਆਰਾ ਆਨੰਦ, ਪ੍ਰਸੰਨਤਾ ਅਤੇ ਗਿਆਨ ਪ੍ਰਾਪਤ ਹੁੰਦਾ ਹੈ। ਇਹ ਰੁਚੀਆਂ ਤੇ ਭਾਵਨਾਵਾਂ ਦਾ ਨਿਰਦੇਸ਼ਕ ਹੈ। ਇਹ ਕਥਨ ਕਿਹੜੇ ਵਿਦਵਾਨ ਦਾ ਹੈ? ਹਾਂਜੀ, ਇਹ ਕਥਨ ਕਿਹੜੇ ਵਿਦਵਾਨ ਦਾ ਹੈ? ਰਾਈਬਰ ਦਾ ਜਿਹੜਾ ਇਹ ਕੀ ਹੈਗਾ ਕਥਨ ਹੈ, ਰਾਈਬਰ ਦਾ, ਸੱਸਾ ਆਪਸ਼ਨ ਰਾਈਟ। ਭਾਸ਼ਾ ਦਾ ਅਸਲ ਰੂਪ ਸ਼ਾਮਲ ਹੁੰਦਾ ਹੈ ਉਸ ਦੀਆਂ ਧੁਨੀਆਂ ਵਿੱਚ। ਊੜਾ ਆਪਸ਼ਨ ਸਹੀ ਹੈਗਾ, ਧੁਨੀਆਂ ਵਿੱਚ। ਹਾਂਜੀ, ਸਾਡਾ ਸਤਾਰਵਾਂ ਕੁਐਸਚਨ ਹੈ, ਭਾਸ਼ਾ ਦਾ ਅਸਲ ਰੂਪ ਹੁੰਦਾ ਹੈ ਮੌਖਿਕ। ਆੜਾ ਆਪਸ਼ਨ ਸਹੀ ਹੈਗੀ।
ਹਾਂਜੀ, ਸਾਡਾ ਅਠਾਰਵਾਂ ਕੁਐਸਚਨ ਹੈ, ਬੱਚੇ ਦਾ ਭਾਸ਼ਾ ਗਿਆਨ ਸ਼ੁਰੂ ਹੁੰਦਾ ਹੈ ਇੱਕ ਸ਼ਬਦ ਤੋਂ। ਇੱਕ ਸ਼ਬਦ ਤੋਂ ਜਿਹੜਾ ਭਾਸ਼ਾ ਦਾ ਗਿਆਨ ਆ ਜਿਹੜਾ ਉਹ ਸ਼ੁਰੂ ਹੁੰਦਾ, ਕਿ ਇਹ ਪਹਿਲਾਂ ਇੱਕ ਸ਼ਬਦ ਸਿੱਖਦਾ ਗਾ, ਲਿਖਣਾ, ਪੜ੍ਹਨਾ, ਬੋਲਣਾ, ਫਿਰ ਉਸ ਤੋਂ ਬਾਅਦ ਦੋ, ਫਿਰ ਤਿੰਨ, ਫਿਰ ਚਾਰ, ਫਿਰ ਇੱਕ ਸ਼ਬਦਾਂ ਦੀ ਲੜੀ ਬਣ ਜਾਂਦੀ ਹੈਗੀ ਜਿਹਦੇ ਨਾਲ ਵਾਕ ਬਣ ਜਾਂਦੇ ਨੇ, ਫਿਰ ਵਾਕਾਂ ਤੋਂ ਅੱਗੇ ਪੂਰਾ ਚੀਜ਼ਾਂ ਇਹ ਕੀ ਹੈਗੀ ਚੱਲਦੀ ਹੈ। ਪਰ ਜਿਹੜੀ ਬੱਚੇ ਦੀ ਸ਼ੁਰੂਆਤ ਹੁੰਦੀ ਹੈ ਭਾਸ਼ਾ ਗਿਆਨ ਸਿੱਖ ਭਾਸ਼ਾ ਗਿਆਨ ਨੂੰ ਸਿੱਖਣ ਲਈ ਤਾਂ ਇੱਕ ਸ਼ਬਦ ਤੋਂ ਹੁੰਦੀ ਹੈ, ਤਾਂ ਊੜਾ ਆਪਸ਼ਨ ਰਾਈਟ। ਬੱਚੇ ਤੇ ਭਾਸ਼ਾ ਗਿਆਨ ਦਾ ਆਧਾਰ ਹੁੰਦਾ ਹੈ ਭਾਸ਼ਾ ਦੇ ਧੁਨੀਆਂ ਦਾ। ਭਾਸ਼ਾ ਦੇ ਧੁਨੀਆਂ ਦਾ, ਭਾਸ਼ਾ ਤੇ ਧੁਨੀਆਂ ਦਾ ਕੀ ਹੁੰਦਾ ਗਾ? ਬੱਚੇ ਤੇ ਭਾਸ਼ਾ ਦਾ ਗਿਆਨ ਹੁੰਦਾ ਗਾ। ਈੜੀ ਆਪਸ਼ਨ ਸਹੀ ਆ। ਭਾਸ਼ਾ ਸੁਣਨ ਤੇ ਸਮਝਣ ਦਾ ਕਾਰਜ ਬੱਚਾ ਕਿਹਦੇ ਕਿਵੇਂ ਕਰਦਾ? ਇੱਕ ਸਮੇਂ ਨਾਲੋਂ ਨਾਲ ਕਰਦਾ। ਭਾਸ਼ਾ ਨੂੰ ਸੁਣਨਾ ਤੇ ਸਮਝਣਾ, ਤੇ ਇਹ ਕਾਰਜ ਬੱਚਾ ਕਿਵੇਂ ਕਰਦਾ? ਇੱਕੋ ਸਮੇਂ ਨਾਲੋਂ ਨਾਲ ਕਰਦਾ ਗਾ। ਆੜਾ ਆਪਸ਼ਨ ਸਹੀ ਹੈਗਾ। ਭਾਸ਼ਾ ਸਿੱਖਿਆ ਦਾ ਬਹੁਤ ਕਾਰਜ ਹੁੰਦਾ ਹੈ, ਬਹੁਤਾ ਕਾਰਜ ਹੁੰਦਾ ਹੈ। ਭਾਸ਼ਾ ਸਿੱਖਿਆ ਦਾ ਬਹੁਤਾ ਕਾਰਜ ਹੁੰਦਾ ਹੈ, ਇਹਦਾ ਆਨਸਰ ਕੀ ਆਊਗਾ ਜੀ? ਮੌਖਿਕ ਕੌਸ਼ਲਾਂ ਨਾਲ। ਕੀ ਆਜੂ? ਆੜਾ ਆਪਸ਼ਨ ਸਹੀ ਆ। ਭਾਸ਼ਣਾਂ, ਸੰਮੇਲਨਾਂ, ਵਿਚਾਰ ਗੋਸ਼ਟੀਆਂ ਤੇ ਸੈਮੀਨਾਰਾਂ ਤੋਂ ਲਾਭ ਉਠਾਉਣਾ ਵਿਅਕਤੀ ਨੂੰ ਹੋ ਨੂੰ ਹੋਣਾ ਚਾਹੀਦਾ ਹੈ। ਕੀ ਹੋਣਾ ਚਾਹੀਦਾ ਹੈ? ਸੁਣਨ ਤੇ ਸਮਝਣ ਕੌਸ਼ਲ ਵਿੱਚ ਮਾਹਿਰ ਹੋਣਾ ਚਾਹੀਦਾ ਹੈ। ਜੇਕਰ ਉਹਨਾਂ ਨੇ ਭਾਸ਼ਣਾਂ, ਸੰਮੇਲਨਾਂ, ਵਿਚਾਰ ਗੋਸ਼ਟੀਆਂ ਤੇ ਸੈਮੀਨਾਰਾਂ ਤੋਂ ਲਾਭ ਉਠਾਉਣਾ ਗਾ, ਤਾਂ ਉਹਦੀ ਜਿਹੜੀ ਸੁਣਨ ਸ਼ਕਤੀ ਹੈ ਤੇ ਸਮਝਣ ਸ਼ਕਤੀ ਵੀ ਕੀ ਹੈਗਾ, ਵਧੀਆ ਹੋਣੀ ਚਾਹੀਦੀ ਹੈ। ਤਾਂ ਈੜੀ ਆਪਸ਼ਨ ਸਹੀ ਆ। ਭਾਸ਼ਾ ਦੇ ਸੁਣਨ ਕੌਸ਼ਲ ਤੋਂ ਭਾਵ ਹੁੰਦਾ ਹੈ ਧੁਨੀਆਂ ਸੁਣ ਕੇ ਤੇ ਅਰਥ ਗ੍ਰਹਿਣ ਕਰਨੇ। ਧੁਨੀਆਂ ਨੂੰ ਸੁਣ ਕੇ ਤੇ ਉਹਨਾਂ ਦੇ ਅਰਥ ਗ੍ਰਹਿਣ ਕਰਨੇ। ਈੜੀ ਆਪਸ਼ਨ ਸਹੀ ਹੈਗੀ। ਅੱਗੇ ਸਾਡਾ ਆਪਸ਼ਨ ਹੈ ਚੌਵੀਵਾਂ, ਸੌਰੀ, ਕੁਐਸਚਨ ਹੈ ਚੌਵੀਵਾਂ, ਵਿਚਾਰਾਂ ਦਾ ਆਦਾਨ ਪ੍ਰਦਾਨ ਭਾਸ਼ਾ ਦੇ ਕਿਹੜੇ ਕੌਸ਼ਲ ਦੁਆਰਾ ਕੀਤਾ, ਭਾਸ਼ਾ ਕਿਹੜੇ ਕੌਸ਼ਲ ਦੁਆਰਾ ਦੁਆਰਾ ਵਧੀਆ ਹੁੰਦਾ ਹੈ? ਤਾਂ ਕੀ ਆ ਜਾਊਗਾ ਜੀ? ਆੜਾ ਆਪਸ਼ਨ, ਬੋਲਣ ਨਾਲ। ਬੱਚੇ ਦੇ ਜੀਵਨ ਦੇ ਬਹੁਤੇ ਕਾਰਜ ਭਾਸ਼ਾ ਦੇ ਕਿਹੜੇ ਕੌਸ਼ਲ ਦੁਆਰਾ ਹੁੰਦੇ ਹਨ? ਮੌਖਿਕ ਕੌਸ਼ਲ ਦੁਆਰਾ। ਸੱਸਾ ਆਪਸ਼ਨ ਸਹੀ ਹੈਗੀ। ਸ਼ਬਦ ਰਚਨਾ ਤੇ ਵਾਕ ਰਚਨਾ ਲਿਖਣ ਕੌਸ਼ਲ ਦੀ ਕਿਹੜੀ ਅਵਸਥਾ ਹੈ? ਤੀਜੀ ਅਵਸਥਾ। ਹੇਠ ਲਿਖਿਆਂ ਵਿੱਚੋਂ ਕਿਸ ਵਿਧੀ ਨੂੰ ਦੇਖੋ ਅਤੇ ਕਰੋ ਵਿਧੀ ਕਿਹਾ ਜਾਂਦਾ ਹੈ? ਸ਼ਬਦ ਵਿਧੀ ਨੂੰ ਕੀ ਕਿਹਾ ਜਾਂਦਾ? ਦੇਖੋ ਤੇ ਕਰੋ ਵਿਧੀ। ਈੜੀ ਆਪਸ਼ਨ ਸਹੀ ਆ। ਕਿਸ ਦੇ ਅਨੁਸਾਰ ਦੇਖਣ ਸੁਣਨ ਸਮੱਗਰੀ ਉਹ ਹੈ ਜੋ ਸ਼੍ਰੇਣੀ ਵਿੱਚ ਜਾਂ ਹੋਰ ਸਿੱਖਿਆ ਪ੍ਰਸਥਿਤੀਆਂ ਵਿੱਚ ਲਿਖਤ ਜਾਂ ਬੋਲੀ ਗਈ ਪਾਠ ਸਮੱਗਰੀ ਨੂੰ ਸਮਝਣ ਵਿੱਚ ਸਹਾਇਤਾ ਕਰਦੀ ਹੈ? ਤਾਂ ਕੀ ਆ ਜਾਊਗਾ? E C E C Ed E C dent. ਊੜਾ ਆਪਸ਼ਨ ਸਹੀ ਆ।
ਕਿਸ ਦੇ ਅਨੁਸਾਰ ਪਾਠ ਯੋਜਨਾ ਦੇ ਨਿਰਮਾਣ ਵਿੱਚ ਪਾਠ ਨਾਲ ਸੰਬੰਧਿਤ ਉਦੇਸ਼ ਪਰਿਭਾਸ਼ਾ ਪਰਿਭਾਸ਼ਿਤ ਕਰਨਾ, ਪਾਠ ਵਸਤੂ ਦੀ ਚੋਣ ਕਰਨਾ, ਉਸ ਨੂੰ ਵਿਸਤ੍ਰਿਤ ਕਰਨਾ, ਪ੍ਰਸਤੁਤੀਕਰਨ ਦੀਆਂ ਵਿਧੀਆਂ, ਪ੍ਰਸਤੁਤ ਕਰਨ ਦੀਆਂ ਪ੍ਰਕਿਰਿਆ ਤੇ ਤਕਨੀਕਾਂ ਦਾ ਨਿਰਧੀ ਨਿਰਧਾਰੀਕਰਨ ਸ਼ਾਮਲ ਹੈ? ਤਾਂ ਕੀ ਆ ਜਾਊਗਾ? ਬਿਨਿੰਗ ਅਤੇ ਬਿਨਿੰਗ, ਸੱਸਾ ਆਪਸ਼ਨ ਬਿਲਕੁਲ ਰਾਈਟ। ਕਿਸ ਦੇ ਅਨੁਸਾਰ ਪਾਠ ਯੋਜਨਾ ਉਸ ਵਿਵਰਨ ਦਾ ਨਾਮ ਹੈ ਜਿਸ ਵਿੱਚ ਇਹ ਸਪਸ਼ਟ ਕੀਤਾ ਜਾਂਦਾ ਹੈ ਕਿ ਕਿਸੇ ਪਾਠ ਤੋਂ ਕੀ ਉਪਲਬਧੀਆਂ ਪ੍ਰਾਪਤ ਕੀਤੀਆਂ ਪ੍ਰਾਪਤ ਕਰਨੀਆਂ ਹਨ ਅਤੇ ਉਹਨਾਂ ਨੂੰ ਕਿਸ ਸਾਧਨ ਦੁਆਰਾ ਸ਼੍ਰੇਣੀ ਕਿਰਿਆਵਾਂ ਦੇ ਫਲਸਰੂਪ ਪ੍ਰਾਪਤ ਕਰਨਾ ਹੈ? ਤਾਂ ਕੀ ਆ ਜਾਊਗਾ? ਊੜਾ ਆਪਸ਼ਨ ਆ ਜਾਊਗਾ, ਐਨ ਐਲ ਬੋਸ। ਹਾਂਜੀ, ਇਹ ਸਾਡੇ ਤੀਹ ਕੁਐਸਚਨ ਸੀਗੇ ਟੀਚਿੰਗ ਮੈਥਡ, ਟੀਚਿੰਗ ਵਿਧੀਆਂ ਨਾਲ ਸੰਬੰਧਿਤ, ਤੇ ਤੁਸੀਂ ਇਹਨਾਂ ਕੁਐਸਚਨਾਂ ਨੂੰ ਧਿਆਨ ਨਾਲ ਪੜ੍ਹ ਲੈਣਾ। ਤੇ ਅੱਗੇ ਅਸੀਂ ਪ੍ਰੈਕਟਿਸ ਸੈੱਟ, ਇਹ ਸਾਡਾ ਪਹਿਲਾ ਸੀ, ਅੱਗੇ ਅਸੀਂ ਪ੍ਰੈਕਟਿਸ ਸੈੱਟ ਦੂਸਰਾ ਕਰਾਂਗੇ। ਤੀਹ ਤੀਹ ਦੇ ਸੈੱਟ ਨੇ ਜਿਹੜੇ ਇਹ ਹੋਇਆ ਕਰਨਗੇ, ਤੇ ਤੁਹਾਨੂੰ ਜਿਹੜੀ ਹੈਗੀ ਸਾਰੀ ਜਿਹੜੀ ਹੈਗੀ ਮਤਲਬ ਕਿ ਤੁਹਾਡੀ ਸਾਈਕੋ ਹੈਗੀ ਉਹ ਕੰਪਲੀਟ ਹੋ ਜੂਗੀ। ਜਿਹੜੀ ਤੁਹਾਡੀ ਆਉਂਦੀ ਹੈਗੀ ਤੁਹਾਨੂੰ ਸੀ ਟੈਟ, ਪੀ ਟੈਟ ਜਾਂ ਤੁਹਾਨੂੰ ਡੀ ਟ੍ਰਿਪਲ ਐਸ ਬੀ ਦੇ ਵਿੱਚ ਆਉਣੀ ਹੈਗੀ ਸਾਈਕੋ, ਮਤਲਬ ਕਿ ਟੀਚਿੰਗ ਜਿਹੜੀਆਂ ਵਿਧੀਆਂ ਨੇ ਉਹਨਾਂ ਨਾਲ ਰਿਲੇਟਡ ਜਿਹੜੇ ਕੁਐਸਚਨ ਉਹ ਧਿਆਨ ਨਾਲ ਦੇਖਣਾ। ਤੇ ਇੱਕ ਵਾਰ ਫਿਰ ਤੋਂ ਕਹਿ ਰਹੀ ਹਾਂਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।